ਪੈਟ ਕਮਾ ਲਿਆ ਜੀ ਜੰਨਾ ਦਾ ਅੰਦਰ ਕਿਹੜਾ ਮਾਰਟੀ ਹੋ ਕਰਦਾ ਨਹੀਂ ਜੀ ਤੁਹਾਨੂੰ ਦੇਖ ਲੈਣ ਸਾਸ਼ੀ ਕਾਲ ਜੀ ਸਾਰਿਆਂ ਨੂੰ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਹੜ ਆਏ ਹੋਏ ਆ ਜੀ ਜਿਵੇਂ ਸਾਰੇ ਮੇਰੇ ਐਮ ਐਲ ਏ ਕੁਲੀਬ ਵਾਜਾ ਸਿੰਘ ਸਰਾਰੀ ਜੀ ਭੁੱਲਰ ਸਾਹਿਬ ਔਰ ਰਜਨੀ ਜੀ ਔਰ ਸਾਡੇ ਥੋੜੇ ਜਲਾ ਪ੍ਰਸ਼ਾਸਨ ਸਾਰੇ ਅਸੀਂ ਸਾਰੇ ਜਣੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਰ ਮਿਨਿਸਟਰ ਦੀਆਂ ਟੀਮਾਂ ਬਣਾਈਆਂ ਉਹਦੇ ਵਿੱਚ ਅਸੀਂ ਜਿਹੜੇ ਹੈਗੇ ਸਾਰੇ ਜਿੰਨੇ ਵੀ ਕੈਬਨਟ ਮਿਨਿਸਟਰ ਹੈ ਅਸੀਂ ਫੀਲਡਸ ਜਾ ਕੇ ਤਰਾਤਰ ਤੇ ਸਾਰੇ ਹਾਲਾਤ ਦੇਖ ਰਹੇ ਆ ਮੈਂ ਆਲਰੇਡੀ ਜਿਹੜਾ ਕਪੂਰਥਲਾ ਦਾ ਸਾਰਾ ਜਿੰਨਾ ਵੀ ਉਹਦਾ ਸਿਹਤ ਦਾ ਪ੍ਰਬੰਧਨ ਹੈ ਸਾਰੇ ਪੰਜਾਬ ਚ ਮੈਂ ਸੁਪਰਵਾਈਜ਼ ਕਰ ਰਿਹਾ ਉਹਨੂੰ ਖੁਦ ਜਾ ਕੇ ਦੇਖ ਰਹੇ ਆ ਸਾਡੇ ਕੋਲੇ ਮੋਬਾਈਲ ਟੀਮਾਂ ਅਸੀਂ ਜਿਹੜੀਆਂ ਹੈਗੀਆਂ 323 ਮੋਬਾਈਲ ਟੀਮਾਂ ਬਣਾਈਆਂ ਜੀ ਜਿਹਦੇ ਵਿੱਚ ਡਾਕਟਰ ਵੀ ਆ ਸਾਰੀਆਂ ਦਵਾਈਆਂ ਸਾਰਾ ਕੁਝ ਬੰਦੋਬਸਤ ਹੈ ਇੱਕ ਉਹਦੇ ਤੇ ਵੀ ਸਾਨੂੰ ਲੋੜ ਪੈਂਦੀ ਆ ਉੱਥੇ ਅਸੀਂ ਇਮੀਡੀਏਟਲੀ ਟੈਂਪੋਰਰੀ ਡਿਸਪੈਂਸਰੀਜ਼ ਆ ਉਹਨੂੰ ਛੋਟਾ ਜਿਹਾ ਹਸਪੀਟਲ ਸੈਟਅਪ ਕਰ ਦਿੰਨੇ ਆ ਤੇ ਇਸ ਤੋਂ ਸਵਾਏ ਸਾਡੇ ਕੋਲੇ 450 ਦੇ ਕਰੀਬ ਜੜੀਆਂ ਹੈਗੀਆਂ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਫਸਟ ایڈ ਉਹਦੇ ਵਿੱਚ او ਆਰ ਐਸ ਕੋਰ ਇੰਡੀਆਂ ਗੋਲੀਆਂ ਉਹ ਅਸੀਂ ਆਸ਼ਾ ਵਰਕਰ ਤੱਕ ਦੇ ਦਿੱਤੀਆਂ ਤੋ ਬਾ ਕਪੂਰਥਲਾ ਤੋਂ ਸ਼ੁਰੂ ਕਰਕੇ ਜਿਹੜਾ ਸਭ ਤੋਂ ਪਹਿਲਾ ਜਿਹੜਾ ਸੀਗਾ ਸਭ ਤੋਂ ਵਸਟ ਇਫੈਕਟਡ ਏਰੀਆ ਸੀਗਾ ਉਹ ਬਾਪਰ ਏਰੀਆ ਸੀਗਾ ਸultanpur Lodhi ਸਾਹਿਬ ਦੇ ਵਿੱਚ ਬਾਬੇ ਨਾਨਕ ਦੀ ਨਗਰੀ ਦੇ ਵਿੱਚ ਉੱਥੇ ਬਹੁਤ ਸਾਰੇ ਲੋਕ ਜਿਹੜੇ ਡੇਰਿਆਂ ਤੇ ਰਹਿੰਦੇ ਆ ਉਹਨਾਂ ਤੱਕ ਸਾਰਿਆਂ ਦੇ ਮੈਡੀਕਲ ਏਡ ਵੀ ਪਹੁੰਚ ਰਹੀ ਆ ਤੇ ਉਹਨਾਂ ਵਾਸਤੇ ਪੀਣ ਵਾਸਤੇ ਪਾਣੀ ਰਾਸ਼ਨ ਸੁੱਕਾ ਰਾਸ਼ਨ ਔਰ ਈਵਨ ਜਿਹੜੇ ਮवेशੀਆ ਉਹਨਾਂ ਵਾਸਤੇ ਖਲ ਔਰ ਜਿਹੜਾ ਹੈਗਾ ਈਵਨ ਜਿਹਨੂੰ ਅਸੀਂ ਸਾਇਲੇਜ ਜਜ ਨੂੰ ਆਪਣਾ ਆਚਾਰ ਕਹਿ ਦਿੰਦੇ ਆ ਈਵਨ ਮवेशੀਆਂ ਵਾਸਤੇ ਉਹ ਵੀ ਸੰਗਤ ਪਚਾਰੀ ਆ ਬਹੁਤ ਸਾਰੀ ਤੇ ਗਵਰਨਮੈਂਟ ਵੀ ਮਦਦ ਕਰ ਰਹੀ ਆ ਇਦੇ ਨਾਲ ਨਾਲ ਜਿਹੜੀ ਇੱਕ ਨਵੀਂ ਗੱਲ ਹੈ ਕਿ ਉਹ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਹੈ ਉਹ ਅਸੀਂ ਸਾਰੇ ਉਹਦੇ ਤੇ ਕੰਮ ਕਰ ਰਹੇ ਆ ਕਿ ਕਿੰਨਾ ਪਾਣੀ ਤੁਹਾਡੇ 25 ਚ ਆਇਆ ਕਿੰਨਾ 23 ਚ ਆਇਆ ਸੀ ਕਿੰਨਾ ਜਦੋਂ ਪਹਿਲਾਂ 88 ਦੇ ਫਲੱਡ ਜਿਹੜੇ ਸੀਗੇ ਉਹ ਇਸ ਤੋਂ ਕਿਤੇ ਜ਼ਿਆਦਾ ਵਰਸ ਸੀਗਾ ਜਿਹੜੇ ਜਿਨ੍ਹਾਂ ਨੇ ਉਹ ਕਵਰ ਕੀਤਾ ਤੁਹਾਡੇ ਚ ਉਹਨਾਂ ਨੂੰ ਪਤਾ ਹੋਵੇਗਾ ਕਿ ਉਦੋਂ ਕਿੰਨਾ ਪਾਣੀ ਆਇਆ ਸੀਗਾ ਤੇ ਆਪਾਂ ਇਹਦੇ ਚ ਪੱਕਾ ਹੱਲ ਵੀ ਇਹਦਾ ਜਿਹੜਾ ਉਹ ਕੀਤਾ ਜਾਵੇ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਆ ਉਹ ਸਾਰਾ ਜਿੰਨਾ ਵੀ ਅਸੀਂ ਡਾਟਾ ਹੈਗਾ ਉਹਦਾ ਐਨਾਲਿਸਿਸ ਕਰਕੇ ਅਸੀਂ ਇਹਦਾ ਉਹ ਵੀ ਅਸੀਂ ਜਿਹੜਾ ਸੋਲੂਸ਼ਨ ਆ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਵਾਂਗੇ ਉਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਤਰਨਤਾਰਨ ਔਰ ਫਿਰੋਜ਼ਪੁਰ ਜਿਹੜੇ ਦੋ ਜ਼ਿਲ੍ਹੇ ਆ ਇਹਦੇ ਵਿੱਚ ਫਸਲ ਤਾਂ ਹਜ਼ਾਰਾਂ ਏਕੜ ਚ ਡੁੱਬੀ ਆ ਜੀ ਉਹ ਨੁਕਸਾਨ ਹੋਇਆ ਉਹਦਾ ਆਲਰੇਡੀ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਹਦੀ ਜਦੋਂ ਪਾਣੀ نیچے ਉਤਰਦਾ ਤਾਂ ਆਪਾਂ ਗਰਦੌਰੀ ਕਰਾਂਗੇ ਐਸ ਵੇਲੇ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਤੁਹਾਡੇ ਵਾਲੀਆਂ ਨਦੀਆਂ ਹੈਗੀਆਂ ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਮਾਰਕ ਤੋਂ ਉੱਪਰ ਹੈ ਉੱਥੋਂ ਰਿਲੀਜ਼ ਹੋ ਰਿਹਾ ਔਰ ਸਤਲੁਜ ਦੇ ਵਿੱਚ ਵੀ ਜਿਹੜਾ ਹੈਗਾ ਉਹ ਪਾਖੜਾ ਡੈਮ ਦੇ ਵਿੱਚ ਵੀ ਪਾਣੀ ਵੱਧ ਰਿਹਾ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬਾਹਰ ਸ਼ਿਫਟ ਕਰ ਦਿੱਤਾ ਹੋਇਆ ਕੁਝ ਇੱਕ ਬੰਦੇ ਉੱਥੇ ਰਹੇ ਆ ਉਹਨਾਂ ਨੂੰ ਪੀਣ ਲਈ ਪਾਣੀ ਸੁੱਕਾ ਰਾਸ਼ਨ ਅਸੀਂ ਸਾਰੀ ਉਹਨਾਂ ਨਾਲ ਵੀ ਇਨ ਟੱਚ ਆ ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ ਤੁਹਾਡੇ ਦੋ ਪ੍ਰੈਗਨੈਂਟ ਲੇਡੀ ਸੀਗੀਆਂ ਜਿਨ੍ਹਾਂ ਦੀ ਡਿਲੀਵਰੀ ਡਿਓ ਸੀ ਉਹਨਾਂ ਨੂੰ ਅਸੀਂ ਪਹਿਲੇ ਲਿਆਂਦਾ ਸੀ ਬਾਹਰ ਕੱਢ ਲਿਆ ਸੀ ਰੈਸਕਿਊ ਕਰ ਲਿਆ ਸੀ ਉਹਦੇ ਵਿੱਚੋਂ ਇੱਕ ਦਾ ਸੇਜ਼ੀਰੀਅਨ ਹੋ ਗਿਆ ਉਹਨਾਂ ਦੇ ਬੇਟੀ ਹੋਈ ਆ ਮਾਂ ਬੇਟੀ ਦੋਨੋਂ ਤੰਦਰੁਸਤ ਆ ਔਰ ਦੂਜੀ ਦੇ ਵਿੱਚ ਵੀ ਹਾਈ ਰਿਸਕ ਪ੍ਰੈਗਨੈਂਸੀ ਸੀ ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਚ ਅਡਮਿਟ ਕਰਾਤਾ ਸੋ ਸਾਰੇ ਜਿੰਨੀਆਂ ਵੀ ਪ੍ਰੈਗਨੈਂਟ ਲੇਡੀਆਂ ਆ ਉਹਨਾਂ ਨੂੰ ਅਸੀਂ ਆਫਰ ਦਿੰਦੇ ਆ ਕਿ ਤੁਸੀਂ ਆ ਕੇ ਸਾਡੇ ਹਸਪਤਾਲ ਸਾਡੇ ਫੈਮਿਲੀ ਮੈਂਬਰ ਦੀ ਤਰ੍ਹਾਂ ਰਹੋ ਅਸੀਂ ਪ੍ਰਸ਼ਾਦਾ ਵੀ ਸ਼ਕਾਵਾਂਗੇ ਤੁਹਾਡੀ ਦੇਖਭਾਲ ਕਰਾਂਗੇ ਔਰ ਜਦੋਂ ਡਿਲੀਵਰੀ ਹੋ ਜਾਏਗੀ ਮਾਂ ਬੱਚਾ ਦੋਨੋਂ ਤੰਦਰੁਸਤ ਹੋਣਗੇ ਤੁਹਾਨੂੰ ਵਾਪਸ ਭੇਜ ਦਾਂਗੇ ਸੋ ਇਸ ਤਰ੍ਹਾਂ ਮ ਗੰਦੇ ਪਾਣੀ ਕਰਕੇ ਸਕੇਨ ਡਿਜ਼ੀਜ਼ ਮੱਖੀਆਂ ਮਛਰਾਂ ਕਰਕੇ ਡੇਂਗੀ ਮਲੇਰੀਆ ਚਿਕਨਗੁਨੀਆ ਡੈਰੀਅਰ ਡਿਜ਼ੀਜ਼ ਵੱਧ ਜਾਣੀਆਂ ਉਹਦੇ ਵਾਸਤੇ ਅਸੀਂ ਲਾਰਵੇ ਦੀ ਟਰੈਕਿੰਗ ਕਰ ਰਹੇ ਹਾਂ ਕਿ ਜਿੱਥੇ ਮੱਛਰ ਦਾ ਲਾਰਵਾ ਸਾਨੂੰ ਮਿਲਦਾ ਜਾਂ ਮੱਛਰ ਮਿਲਦਾ ਫਿਊਮਿਗੇਸ਼ਨ ਐਂਟੀ ਲਾਰਵਾ ਸਪਰੇਅ ਕਰ ਰਹੇ ਹਾਂ ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਟੈਸਟਿੰਗ ਕਰਕੇ ਲਾਰਜ ਸਕੇਲ ਤੇ ਟੈਸਟਿੰਗ ਕਰਕੇ ਜਿੱਥੇ ਪਾਣੀ ਗੰਦਾ ਹੁੰਦਾ ਅਸੀਂ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ ਹੈ ਅਸੀਂ 20 ਬੰਦੇ ਬਿਮਾਰ ਨਾ ਹੋਣ ਅਸੀਂ ਤੁਹਾਨੂੰ ਪੀਣ ਲਈ ਪਾਣੀ ਬੋਤਲਾਂ 'ਚ ਵੀ ਦੇ ਰਹੇ ਹਾਂ ਟੈਂਕਰ ਦੇ ਥਰੂ ਵੀ ਜਿੱਥੇ ਲੋਡ ਹੈ ਸੇਫ ਪਾਰਟਰ ਸਪਲਾਈ ਉਹਨਾਂ ਨੂੰ ਸਪਲਾਈ ਕਰ ਰਹੇ ਆ ਸੋ ਇਹ ਸਾਰੀਆਂ ਮੈਜਰਸ ਕਰ ਰਹੇ ਆ ਇਹਦੇ ਨਾਲ ਨਾਲ ਸਾਡਾ ਯੁੱਧ ਲਸ਼ੇ ਬੋਦ ਚੋ ਡੈੱਡ ਏਰੀਆ ਲਈ ਕਿੰਨਾ ਫਰਟ ਪੰਜਾਬ ਗਵਰਨਮੈਂਟ ਵੱਲੋਂ ਹੁੰਦਾ ਕੀ ਇਸ ਕੀਤਾ ਜਾ ਸਕਿਆ ਸਟ੍ਰੈਟਜੀ ਕੀ ਸਥਿਤੀ ਹੈ ਰੀ ਸੈਂਟਰ ਵੱਲੋਂ ਵੀ ਪੰਜਾਬ ਦੀ ਬਾਹ ਬੜੀ ਹੈ ਕਿ ਨਹੀਂ ਮੈਨੂੰ ਇਹ ਬੜਾ ਸਾਰਾ ਜਿਹੜਾ ਡਾਟਾ ਹੈ ਕਿਉਂਕਿ ਮੈਂ ਫੀਲਡ 'ਚ ਪਿਛਲੇ 2-3 ਦਿਨ ਤੋਂ ਇਹ ਸੀਐਮ ਸਾਹਿਬ ਖੁਦ ਖੋ ਇਹਦੇ ਵਾਸਤੇ ਜਿਹੜਾ ਸਾਡਾ ਡਿਸਾਸਟਰ ਮੈਨੇਜਮੈਂਟ ਦਾ ਵਿਭਾਗ ਹੈਗਾ ਉਹਦੇ ਚ ਫੰਡਸ ਦਾ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੇ ਸਾਰੇ ਮੈਂਬਰਾਂ ਨੂੰ ਕਹਿ ਦਿੱਤਾ ਕਿ ਲੋਕਾਂ ਨੂੰ ਦਵਾਈਆਂ ਪੀਣ ਵਾਲਾ ਪਾਣੀ ਮवेशੀਆਂ ਵਾਸਤੇ ਚਾਰਾ ਜੋ ਲੋਕਾਂ ਨੂੰ ਰੈਸਕਿਊ ਔਰ ਰੈਲੀਫ ਜਿਹੜਾ ਵੀ ਰੈਲੀਫ ਮਟੀਰੀਅਲ ਜਦੋਂ ਮਰਜ਼ੀ ਲੈ ਲਓ ਤੇ ਉਹਨਾਂ ਨੂੰ ਲੋਕਾਂ ਨੂੰ ਬਚਾ ਦਿਓ ਤੇ ਉਹਨਾਂ ਨੂੰ ਲੋਕਾਂ ਨੂੰ ਬਚਾ ਕੇ ਬਿੱਲ ਭੇਜ ਦਿਓ ਅੱਜ ਦੀ ਰੇਟ ਦੀ ਸਿਚੁਏਸ਼ਨ ਹੈ ਐ ਇਫੈਕਟਿਡ ਹੋਏ ਹੋਏ ਨੇ ਫੰਡਸ ਰਿਲੀਫ ਵੀ ਹੋ ਰਹੇ ਨੇ ਕਿਹੜੇ ਮਿਲੋ ਨਹੀ ਨਹੀ ਮੈਨੂੰ ਦੱਸੋ ਮੈਨੂੰ ਦੱਸੋ ਵੀ ਤੁਹਾਡੇ ਕੋਲ ਫਿਗਰ ਹੀ ਨਹੀਂ ਹੈ ਸਰ ਨਹੀਂ ਇੱਕ ਵਾਰ ਸੋਲੋ ਮੈਂ ਜੀ ਰਿਲੀਜ਼ ਕਰ ਚੁੱਕੀ ਹੋਂ ਤੱਕ ਕਿ ਦੇ ਆਦੇ ਜਿੰਨੇ ਵੀ ਡਿਸਟ੍ਰਿਕਟ ਇਫੈਕਟ ਇਫੈਕਟਿਡ ਹੋਏ ਨੇ ਅਗਰ ਜੇ ਕੋਈ ਇੱਕ ਮੰਤਰੀ ਹੋ ਕੇ ਤੁਹਾਡੇ ਕੋਲ ਡਿਟੇਲ ਨਹੀਂ ਹੈਗੀ ਤਾਂ ਫਿਰ ਸਰਕਾਰ ਕੋਈ ਚੀਜ਼ ਨਹੀਂ ਕਿਵੇਂ ਤੇ ਤੁਸੀਂ ਨਾ ਇੱਕ ਸੀਨੀਅਰ ਪੱਤਰਕਾਰ ਹੋ ਮੈਂ ਪਹਿਲਾਂ ਵੀ ਇੱਥੇ ਆਨਾ ਜਦੋਂ ਫਲੱਡਸ ਆਉਂਦੇ ਆ ਪਹਿਲਾ ਕੰਮ ਹੁੰਦਾ ਰੈਸਕਿਊ ਤੇ ਦੂਜਾ ਹੁੰਦਾ ਰਿਲੀਫ ਤੀਜਾ ਹੁੰਦਾ ਕਿ ਜਦੋਂ ਆਪਾਂ ਉਹਨਾਂ ਦੀ ਰੀਹੈਬਿਟੇਸ਼ਨ ਮੈਂ ਜਦੋਂ ਮਤਲਬ ਇਸ ਤੋਂ ਬਾਅਦ ਸਾਡੀ ਅਗਲੀ ਫੇਸਰ ਹੋਏਗੀ ਰੀਹੈਬਿਲਿਟੇਸ਼ਨ ਹੋਏਗੀ ਉਹਦੇ ਵਿੱਚ ਕਰੌਪ ਡੈਮੇਜ ਅਸੈਸ ਹੋਣੀ ਆ ਜੀ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਜਿੰਨੇ ਪੈਸੇ ਸਾਨੂੰ ਜਿੱਥੇ ਵੀ ਸਾਨੂੰ ਲੋੜ ਹੈ ਕੱਲ ਇੱਕ ਬੜਾ ਮਤਲਬ ਕਿ ਅਨਫੋਰਚੂਨੇਟ ਇੱਕ ਵਾਕਿਆ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ ਮੈਂ ਉਹਨੂੰ ਵੀ ਮਾਨੀਟਰ ਕਰ ਰਿਆ ਸਾਡੀਆਂ 10 ਮਿੰਟ ਦੇ ਵਿੱਚ ਐਂਬੂਲੈਂਸ ਪਹੁੰਚ ਗਈਆਂ ਸੀ ਉਹਨਾਂ ਨੂੰ ਹਸਪਤਾਲ ਲਿਜਾ ਕੇ ਅੰਮ੍ਰਿਤਸਰ ਤੋਂ ਮੈਂ ਟੀਮ ਭੇਜ ਦਿੱਤੀ ਹੈ ਉੱਥੇ ਉਹਨਾਂ ਦੀ ਮੈਨੇਜਮੈਂਟ ਹੋ ਰਹੀ ਹੈ ਸਾਰੇ ਡਿਸਟ੍ਰਿਕਟ ਹਸਪਤਾਲ ਸਾਰੇ ਸਬਡਿਵੀਜ਼ਨ ਹਸਪਤਾਲ ਸੀਐਸਸੀ ਦੇ ਵਿੱਚ 24 ਘੰਟੇ ਸਰਵਿਸਿਜ਼ ਹੋਣ ਗਿਆ 400 ਨਰਸਾਂ ਦੀ ਐਡਵਰਟਾਈਜ਼ਮੈਂਟ ਵੀ ਚਲੀ ਗਈ ਹੈ ਪ੍ਰੋਸੈਸ ਸ਼ੁਰੂ ਹੋ ਗਿਆ 550 ਦੀ ਹੋਰ ਤਿਆਰ ਹੈ ਜੀ 1000 ਨਰਸਾਂ ਆਣ ਗਿਆ ਸਾਰੇ ਹਸਪਤਾਲਾਂ ਦੇ ਵਿੱਚ ਇਸ ਤੋਂ ਪਹਿਲਾਂ 400 ਡਾਕਟਰ ਰ ਚੁੱਕੇ ਹਾਂ ਜੋ 329 ਨੇ ਜੁਆਇਨ ਕੀਤਾ ਸੀ ਅਸੀਂ ਜਿਹੜੇ 150 ਦੇ ਕਰੀਬ ਜਿਹੜੇ ਤੁਹਾਡੇ ਇਹ ਪਹਿਲੀ ਵਾਰ ਹੀ ਆ ਜੀ ਪਹਿਲੀ ਸਰਕਾਰ ਹੈ ਕਿ ਹਾਈ ਵਾਰੀ ਬੱਚੇ ਪੀਜੀ ਕਰਨ ਆਉਂਦੇ ਸੀ ਸਰਕਾਰ ਮਹਿੰਗਾ ਖਰਚਾ ਕਰਕੇ ਉਹਨਾਂ ਨੂੰ ਡਾਕਟਰ ਸਪੈਸ਼ਲਿਸਟ ਡਾਕਟਰ ਬਣਾਉਂਦੀ ਸੀ ਉਹ ਪੀਜੀ ਕਰਕੇ ਚਲੇ ਜਾਂਦੇ ਸੀ ਉਹ ਬੌਂਡ ਭਰਦੇ ਸੀ 125 ਸੋਲੋ ਮੇਰੇ ਕੋਲ ਸੋਲੋ ਮੇਰੇ ਕੋਲ ਹਰਦੀ ਪਹਿਲੇ ਇੱਕ ਗੱਲ ਦਾ ਜਵਾਬ ਸੋਲੋ ਸੀ ਦੂਜਾ ਸਵਾਲ ਵਿੱਚ ਫਾਇਰ ਕਰਦਾ 125 ਡਾਕਟਰ ਜੁਆਇਨ ਕਰ ਗਏ ਜੀ ਬਾਕੀਆਂ ਨੇ 7 7.5 ਕਰੋੜ ਰੁਪਏ ਜਮ੍ਹਾਂ ਕਰਾ ਦਿੱਤਾ ਉਹ ਬਾਕੀ ਜਿਹੜੇ ਬੱਚੇ ਉਹਨਾਂ ਨੂੰ ਨੋਟਿਸ ਦਿੱਤਾ ਵੀ ਜਾ ਤਾਂ 8 ਕਰੋੜ ਤੁਸੀਂ ਵੀ ਜਮ੍ਹਾਂ ਜਿਹੜੇ ਡਾਕਟਰ 58 ਦੇ ਰਿਟਾਇਰ ਹੁੰਦੇ ਸੀ ਕੈਨੇਕੋਲੋਜਿਸਟ ਹੈ ਬਿਓਸ਼ੀ ਦੇ ਡਾਕਟਰ ਹੈ ਸਰਜਨ ਹੈ ਅਨਸਥੈਟਿਸਟ ਸੈਕਟਰੀਸਟ ਹੈ ਉਹਨਾਂ ਵਾਸਤੇ ਅਸੀਂ ਸਪੈਸ਼ਲ ਪੈਕੇਜ ਦੇ ਦਿੱਤੇ ਆ ਜੀ ਉਹਨਾਂ ਨੂੰ ਕਿਹਾ ਵੀ ਤੁਸੀਂ 65 ਸਾਲ ਤੱਕ 7 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਮਿਲ ਸਕਦੀ ਹੈ ਬਹੁਤ ساری ਇਹ ਮੈਜਰਸ ਕਰਕੇ ਸੀ ਜਿਹੜੀ ਜਿਹੜੀ ਪਿਛਲੇ 30 ਸਾਲ ਦੀ ਕਮੀ ਸੀ ਉਹ ਅਸੀਂ 3.5 ਸਾਲ ਉਹਦੇ ਵਾਸਤੇ ਜੜਾ ਹੈਗਾ ਅਸੀਂ ਤਕਰੀਬਨ ਤੀਜੇ ਨੇ 5 ਸਾਲ ਤੋਂ ਉਹਨਾਂ ਨੂੰ ਪੂਰੀ ਕਰ ਦਾਂਗੇ ਜਿਹੜਾ ਤੁਹਾਡਾ ਹੁਣ ਅਗਲਾ ਸਵਾਲ ਹੈ ਹੁਣ ਤੁਸੀਂ ਪੁੱਛੋ ਮੰਤਰੀ ਸਾਹਿਬ ਲੋਡ ਹੂਨ ਹੈ ਜੀ ਇੱਕ ਮਹੀਨੇ ਬਾਅਦ ਡਾਕਟਰ ਆਣਗੇ ਤੇ 26 ਡਾਕਟਰ ਇਸ ਵੇਲੇ ਮੌਜੂਦਾ ਸਥਿਤੀ ਹੈ ਜੀ ਉਹ ਹਸਪਤਾਲ ਦੇ ਅੰਦਰ ਰਹਿਣਗੇ ਜਾਂ ਫੀਲਡ ਵਿੱਚ ਜਾਣਗੇ ਜੀ ਇਹ ਕਿਦਾਂ ਮੈਨੇਜ ਕਰੋਗੇ ਕਿਉਂਕਿ ਜੇ ਫੀਲਡ ਵਿੱਚ ਜਾਣਗੇ ਤਾਂ ਉਹ ਲੋਕਾਂ ਨੂੰ ਰੀਲੀਫ ਮਿਲੂਗਾ ਜੇ ਇੱਥੇ ਰਹਿਣਗੇ ਤਾਂ ਫਿਰ ਉਹਨਾਂ ਨੂੰ ਰੀਲੀਫ ਮਿਲੂਗਾ ਆਖਰ ਲੋਕ ਤਾਂ ਫਿਰ ਪਰੇਸ਼ਾਨ ਹੋ ਅ ਕਦੇ ਜਵਾਬ ਸੌਂਦੇ ਦੇਖੋ ਜਿਹੜੇ 26 ਡਾਕਟਰ ਆ ਜਿਹੜੇ ਡਿਸਟ੍ਰਿਕਟ ਹਸਪਤਾਲ ਵਾਲੇ ਉਹਨਾਂ ਨੇ ਉੱਥੇ ਰਹਿਣਾ ਜਿਹੜੇ ਸਬ ਜਿਹੜੇ ਜਿਹੜੇ ਆਪਣੇ ਹਸਪਤਾਲ ਚ ਆ ਉੱਥੇ ਡਾਕਟਰ ਰਹਿਣਗੇ ਜਿਹੜਾ ਤੁਹਾਡਾ ਫੀਲਡ ਦਾ ਡਾਕਟਰ ਆ ਜਿਹੜਾ ਤੁਹਾਡਾ ਜਿਵੇਂ ਉਹਦੇ ਚ ਜਿਹੜਾ ਵਸਟ ਇਫੈਕਟਡ ਆ ਉੱਥੇ ਚਾਰ ਜਾਂ ਪੰਜ ਡਾਕਟਰ ਚਾਹੀਦੇ ਆ ਸਾਨੂੰ ਜੀ ਠੀਕ ਆ ਜੀ ਇਸ ਤੋਂ ਸਿਵਾਏ ਅਸੀਂ ਜਿਵੇਂ ਇੱਥੇ ਤਾਂ ਘੱਟ ਹੈਗੇ ਆ ਉਹਦੇ ਵਿੱਚ 14 ਉਹਨਾਂ ਕੋਲੇ ਹਾਉ ਸਰਜਨ ਆ ਜਿਹੜਾ ਕੋਈ ਡਾਕਟਰ ਹੁੰਦਾ ਫੀਲਡ ਵਿੱਚ ਉਹ ਜਾ ਰਿਹਾ ਜਿਹੜਾ ਹਾਊਸ ਸਰਜਨ ਹੈ ਹੀ ਆਲਸੋ ਮੈਡੀਕਲ ਆਫਸਰ ਉਹ ਜਿਹੜੇ ਹੁਣ ਨਵੇਂ ਆਏ ਔਰ ਬਹੁਤ ਸਾਰੇ ਹਾਊਸ ਸਰਜਨ ਉਹਦੇ ਜੁਆਇਨ ਕਰ ਗਏ ਇਸੇ ਤਰ੍ਹਾਂ ਸਾਡੇ ਕੋਲੇ ਇੰਟਰਨ ਹੈਗੇ ਆ ਜਿਹੜੇ ਕਿ ਜਲੰਧਰ ਦੇ ਵਿੱਚ 49 ਹੈ 45 ਹਾਊਸ ਸਰਜਨ ਹੈ ਉੱਥੇ ਇਸ ਤੋਂ ਸવાય ਜਿਹੜੇ ਤੁਹਾਡੇ ਜਿਹੜੇ ਤੁਸੀਂ 28 ਡਾਕਟਰ ਕਹਿੰਦੇ ਹੋ ਉਹ ਇਹ ਜਿਹੜੇ ਮੈਂ ਦੱਸ ਲਿਆ ਇਹ ਵੀ ਸਾਰੇ ਡਾਕਟਰ ਹੈਗੇ ਆ ਸਾਡੇ ਕੋਲੇ ਬਹੁਤ ਸਾਰੇ ਡਾਕਟਰ ਹੈ ਜਿਨ੍ਹਾਂ ਨੇ ਫੀਲਡ ਵਿੱਚ ਜਾਣਾ ਉਹਦੇ ਵਾਸਤੇ ਸਾਡੇ ਕੋਲੇ ਅਲੱਗ ਡਾਕਟਰ ਹੈਗੇ ਆ ਸੋ ਉਹਦੇ 'ਚ ਕੋਈ ਦਿੱਕਤ ਨਹੀਂ ਸਾਰੀ ਅਸੀਂ ਪਲਾਨਿੰਗ ਕਰਦੇ ਆ ਬਿਲਕੁਲ ਕਰਾਂਗੇ ਜੀ ਇਹ ਦੇ ਨਹੀਂ ਮਾਰ ਪਾਈ ਕਿ 23 ਤੋਂ ਬਾਅਦ ਸਰ 2 ਸਾਲਾਂ ਨੂੰ ਹੋ ਗਏ ਪਰ ਅ ਤਿਕਰ ਪੌਨਸੀ ਨਹੀਂ ਸਰ 23 ਤੋਂ ਬਾਅਦ ਬਣਾ ਪਈ ਦੀ ਸਰਕਾਰ ਦੇਖੋ ਸਾਰਾ ਕੁਝ ਕਰ ਰਿਹਾ ਜੀ ਸਰਕਾਰ ਜਿਹੜੀ ਤੁਹਾਡੀ ਹੈਗੀ ਹੈ 23 ਤੋਂ ਲੈ ਕੇ ਹੁਣ ਤੱਕ ਆਂਦੇ ਆਂਦੇ ਤੁਹਾਡੇ ਸਾਹਮਣੇ ਇੱਕ ਪ੍ਰਾਈਮ ਐਗਜ਼ਾਮਪਲ ਹੈ ਜੀ ਤੁਸੀਂ ਸਾਰੇ ਪੱਤਰਕਾਰ ਇਸ ਗੱਲ ਦੇ ਗਵਾਹ ਹੋ ਜੀ ਤੁਹਾਡੇ ਜਿਹੜੇ ਸਾਡੀ ਸਰਕਾਰ ਦੇ ਆਉਣ ਤੋਂ ਪਹਿਲਾਂ ਕਿੰਨੇ ਹੁੰਦੇ ਸੀ ਡੈਂਗੂ ਦੇ ਕੇਸ 400 500 ਇਸ ਵਾਰੀ ਪਤਾ ਕਿੰਨੇ ਆ ਬਾਈ ਹੈ ਜੀ ਪਾਲਸੀ ਬਣੀ ਆ ਤਾਂ ਹੋਇਆ ਇਹ ਸਾਰੀਆਂ 20000 ਜਿਹੜੀਆਂ ਤੁਹਾਡੀਆਂ ਆਸ਼ਾ ਵਰਕਰ ਨੂੰ ਟ੍ਰੇਨਿੰਗ ਦਿੱਤੀ ਤੁਹਾਡੇ 20 ਲੱਖ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ 50000 ਨਰਸਾਂ ਨੂੰ ਟ੍ਰੇਨਿੰਗ ਦਿੱਤੀ ਅਸੀਂ ਮਤਲਬ ਤੁਸੀਂ ਕਦੇ ਸੁਣਿਆ ਹੁਣ ਕਿਤੇ ਪਲੇਟ ਰੈਲਟ ਦੀ ਮਿਲ ਰਹੀ ਹੈ ਜੀ ਕੋਈ ਡੈਂਗੂ ਇੱਕ ਵੀ ਇੱਕ ਸੁਣਣਾ ਬਰੀ ਬੇਨਤੀ ਸੁਣਣਾ ਬਰੀ ਬੇਨਤੀ ਸੁਣਣਾ ਬਰੀ ਬੇਨਤੀ ਇੱਕ ਵੀ ਇੱਕ ਵੀ ਡੈਂਗੂ ਦੇ ਨਾਲ ਡੈਥ ਨਹੀਂ ਹੋਈ ਜੀ ਜੇ ਡਾਕਟਰ ਭਰਤੀ ਕਰਨੇ ਆ ਜੀ ਪਹਿਲਾਂ ਜਿਹੜੀਆਂ ਪੋਸਟਾਂ ਡੈੱਡ ਹੋਈਆਂ ਉਹਨਾਂ ਨੂੰ ਰਿਵਾਈਵ ਕਰਨਾ ਜੀ ਫਿਰ ਉਹਨਾਂ ਦਾ ਸਾਰਾ ਕੁਝ ਅਰੇਂਜ ਕਰਨਾ 881 ਆਮ ਆਦਮੀ ਕਲੀਨਿਕ ਖੋਲੇ ਆ ਜੀ ਜੇ 7 ਇਹ ਪਲਾਨਿਕ ਤੋਂ ਬਗੈਰ ਨਹੀਂ ਹੋਇਆ ਮੇਰੇ ਵੀਰ ਇਸ ਤੋਂ ਸਵਾਏ 200 ਆਦਮੀਆਂ ਇਕੱਠੇ ਨੇ ਖੋਰ ਖੋਲ ਰਾਇਆ ਪ੍ਰਾਇਮਰੀ ਕੇਅਰ ਤੇ ਤਾਂ ਕਿ ਲੋਕ ਉੱਥੇ ਆ ਜਾਣ ਹਸਪਤਾਲਾਂ ਵਿੱਚ ਆਪਰੇਸ਼ਨ ਕਰਾਉਣ ਵਾਲੇ ਆਣ ਸਾਰੇ ਹਸਪਤਾਲਾਂ ਨੂੰ ਐਕਸ-ਰੇ ਅਲਟਰਾਸਾਉਂਡ ਦਿੱਤੇ ਆ ਕਿਤੇ ਕੋਈ ਮਸ਼ੀਨ ਪੁਰਾਣੀ ਹੈਗੀ ਉਹਨਾਂ ਨੂੰ ਰਿਪਲੇਸ ਕਰ ਰਿਆ ਜੀ ਸਰ ਸਾਜੂਕਾ ਡਿਸਟ੍ਰਿਕਟ ਬਣੇ ਸਰ 14 ਸਾਲ ਹੋ ਗਏ ਅੱਲਾ ਖੋਰ ਹਾਲੇ ਤੱਕ ਉਥੇ ਏ ਆਰਟੀ ਸੈਂਟਰ ਨਹੀਂ ਬਣ ਸਕਿਆ ਉਥੋਂ ਦੇ ਮਰੀਜ਼ਾਂ ਨੂੰ ਇੱਥੇ ਆ ਕੇ ਮੈਡੀਸਨ ਲੱਭਣੀ ਜਿਹੜੇ ਤੁਹਾਡੇ ਏ ਆਰਟੀ ਸੈਂਟਰ ਹੈਗਾ ਜੀ ਇਹ ਪਹਿਲਾ ਸਿਗ ਹੈ ਸਾਰੇ ਉਹਦੇ ਉਹਦੇ ਚ ਕੀ ਆ ਕਿ ਜਦੋਂ ਇੱਕ ਪੇਸ਼ੈਂਟਸ ਹੁੰਦੇ ਆ ਉਹਦਾ ਇੱਕ ਕ੍ਰਿਟੀਕਲ ਨੰਬਰ ਹੁੰਦਾ ਜਦੋਂ ਉਸ ਤੋਂ ਪੇਸ਼ੈਂਟ ਘਟ ਜਾਂਦੇ ਆ ਫਿਰ ਅਸੀਂ ਉਹਨਾਂ ਨੂੰ ਮਰਜ ਕੀਤਾ ਉਹ ਅਸੀਂ ਜਿਹੜਾ ਮਤਲਬ ਐ ਇਸ ਤੋਂ ਬਾਅਦ ਮੈਂ ਫਾਜ਼ਿਲਕੇ ਜਾ ਰਿਹਾ ਹੈਗਾ ਜਿੱਥੇ ਕਿਤੇ ਉਹਨਾਂ ਦੀ ਫਰਟ ਨੀਡ ਹੈਗੀ ਆ ਜਿੱਥੇ ਹੈਗਾ ਅਸੀਂ ਆਪਣੇ ਉਹਨਾਂ ਨੂੰ ਇੱਥੇ ਆਣ ਦੀ ਬਜਾਏ ਅਸੀਂ ਸਟਾਫ ਨੂੰ ਉੱਥੇ ਭੇਜ ਦਿਆ ਕਰਾਂਗੇ ਕੋਈ ਕੋਈਤਾ ਜਾ ਸਕਦਾ ਹੈ। ਮੀਟਿੰਗ ਹਾਲ ਦੇ ਵਿੱਚ ਤੁਹਾਨੂੰ ਡਾਕੇ ਦਿੱਤੇ ਗਏ ਨੇ ਵੀ ਸਾਰਾ ਕੁਝ ਲੇਕਿਨ ਚਾਹੇ ਉਹ ਕਾਲੂ ਵਾਲਾ ਟਾਪੂ ਦੇਖ ਲਓ ਚਾਹੇ ਬੰਡਾਲਾ ਪਿੰਡ ਦੇਖ ਲਓ ਉੱਥੇ ਨਾ ਤਾਂ ਕੋਈ ਪ੍ਰਸ਼ਾਸਨ ਗਿਆ ਤੇ ਨਾ ਹੀ ਲੋਕ ਪ੍ਰਸ਼ਾਸਨ ਵੀ ਗਿਆ ਪ੍ਰਸ਼ਾਸਨ ਵੀ ਗਿਆ ਜੀ ਸਰ ਜਿਹੜੀ ਲੋਕਾਂ ਦਾ ਐ ਐਮਐਲਏ ਸਾਹਿਬ ਬੈਠਿਆ ਜੀ ਦੇਖੋ ਐ ਨਾ ਕਰੋ ਸੀ ਪ੍ਰਸ਼ਾਸਨ ਨੇ ਕਿਹਾ ਜੀ ਜਿਹੜੇ ਤੁਹਾਡੇ ਟਾਪੂ ਤੋਂ ਸਾਰੇ ਬੰਦੇ ਜਿਹੜੇ ਬਾਹਰ ਸ਼ਿਫਟ ਕੀਤੇ ਗਏ ਆ ਉਹ ਪ੍ਰਸ਼ਾਸਨ ਨਾਲ ਜਾ ਕੇ ਕੀਤੇ ਤੁਹਾਡੇ ਡਿਪਟੀ ਕਮਿਸ਼ਨਰ ਨੇ ਸਿਵਲ ਸਰਜਨ ਖੜਿਆ ਮੈਡਮ ਤੁਹਾਡੇ ਐ ਨਾ ਕਰੋ ਵੀ ਡੋਨਟ ਬੀ ਅਨਫੇਅਰ ਵੀ ਗੱਲ ਵੀ ਥਾਸੀ ਦੇ ਵਿੱਚ ਕੋਈ ਗੱਲ ਵੀ ਨਹੀਂ ਥਾਸੀ ਦੇ ਵਿੱਚ ਹੜਾ ਦੀ ਗੱਲ ਵੀ ਵੀ ਗਵਰਨਮੈਂਟ ਬਾਰ ਬਾਰ ਆਮਦਨੀ ਕੰਟੀਨਿਊ ਐਲੀਗੇਟ ਕਰ ਰਹੀ ਹੈ ਕੈਂਪ ਲਾ ਰਹੀ ਹੈ ਕੀ ਉਹ ਆਮਦਨੀ ਪਾਰਟੀ ਦਾ ਧਿਆਨ ਭਟਕਾ ਲੀ ਹੈ ਔਰ ਕਰ ਰਹੀ ਵੀ ਫਲੱਡ ਦੇ ਵਿੱਚ ਕੋਈ ਰਿਕਵਰਡ ਕਰਨ ਦੀ ਕੋਸ਼ਿਸ਼ ਕਰਦੇ ਤੁਸੀਂ ਮੈਨੂੰ ਇਹ ਦੱਸੋ ਤੁਸੀਂ ਸਾਰੇ ਜਿੰਨੇ ਪੱਤਰਕਾਰ ਆ ਮੈਂ ਪਿਛਲੇ ਅਕਾਲੀਆਂ ਦੀ ਸਰਕਾਰ ਦੇਖੀ ਹੈ ਜੀ ਤੁਸੀਂ ਅਕਾਲੀ ਬੀਜੇਪੀ ਦੀ ਸਰਕਾਰ ਦੇਖੀ ਹੈ ਕਾਂਗਰਸ ਦੀ ਵੀ ਦੇਖੀ ਹੈ ਸਾਡੀ ਵੀ ਦੇਖੀ ਹੈ ਅੱਜ ਤੱਕ ਪੂਰੇ ਹਿੰਦੁਸਤਾਨ ਚ ਕਦੇ ਹੋਇਆ ਹੈ ਵੀ ਜਿਹੜੀ ਪਾਰਟੀ ਦਾ ਰਾਜ ਹੋਵੇ ਉਹਨੂੰ ਛੱਡ ਕੇ ਜਿਹੜੀ ਪਾਰਟੀ ਦਾ ਸੈਂਟਰ ਚ ਰਾਜ ਹੋਵੇ ਉਹ ਜਾ ਕੇ ਸਰਵੇ ਕਰ ਰਹੀ ਹੋਵੇ ਲੋਕਾਂ ਦਾ ਡਾਟਾ ਲੈ ਰਹੀ ਹੋਵੇ ਅੱਜ ਤੱਕ ਹੋਇਆ ਕਦੇ ਅਸੀਂ ਸਾਰੇ ਮੰਤਰੀ ਤੁਰੇ ਫਿਰਦੇ ਆ ਜੀ ਜਿਹੜੇ ਕੇਂਦਰ ਦੇ ਮੰਤਰੀ ਆ ਚਾਹੇ ਬਿੱਟੂ ਜੀ ਆ ਜੀ ਉਹ ਚਾਹੇ ਉਹਨਾਂ ਦਾ ਸਿਹਤ ਮੰਤਰੀ ਆ ਜੀ ਉਹਦਾ ਨਹੀਂ ਫਰਜ਼ ਬਣਦਾ ਕਿ ਉਹ ਜਿੱਥੇ ਹੜ੍ਹ ਪ੍ਰਭਾਵਿਤ ਇਲਾਕੇ ਉੱਥੇ ਜਾ ਕੇ ਕਰੇ ਜੀ ਉਹਨਾਂ ਨੂੰ ਉਹਨਾਂ ਨੂੰ ਚਿੱਠੀਆਂ ਭੇਜੀਏ ਜੀ ਅਸੀਂ ਅਸੀਂ ਉਹਨਾਂ ਦੀ ਮਿੰਤਾ ਕਰੀਏ ਇਹਨਾਂ ਲੋਕਾਂ ਨੇ ਚੁਣਿਆ ਉਹਨਾਂ ਨੂੰ ਵੀ ਜੀ ਇਹਨਾਂ ਲੋਕਾਂ ਦੇ ਮੰਤਰੀ ਉਹ ਵੀ ਉਹ ਕਿਉਂ ਨਹੀਂ ਆਂਦੇ ਜੀ ਉਹਨਾਂ ਨੂੰ ਪੁੱਛੋ ਇਸ ਵਾਰ ਉਹਨਾਂ ਨੂੰ ਪੁੱਛੋ ਵੀ ਤੁਸੀਂ ਇਸ ਵਾਰ ਹੜ੍ਹ ਆਇਆ ਹੋਇਆ ਤੇ ਤੁਹਾਨੂੰ ਡਾਟਾ ਲੈਣ ਦੀ ਪਈ ਹੋਈ ਆ ਕੁਝ ਤੁਸੀਂ ਥੋੜਾ ਜਿਹਾ ਅਕਲ ਕਰੋ ਜੀ ਅਕਲ ਨੂੰ ਹੱਥ ਮਾਰੋ ਥੋੜਾ ਜਿਹਾ